ਆ 23 ਸਾਲਾ ਨੌਜਵਾਨ ਜਿਸ ਨੂੰ ਤੁਸੀਂ ਮੰਜੇ ਤੇ ਪਏ ਨੂੰ ਦੇਖ ਰਹੇ ਹੋ, ਇਸ ਬਾਈ ਦੀ ਪਹਿਲਾਂ ਵਾਲੀ ਫੋਟੋ ਚੈੱਕ ਕਰੋ। ਦੇਖੋ ਬਾਈ ਆਪਦੀ ਜ਼ਿੰਦਗੀ ਦੇ ਵਿੱਚ ਕਿੰਨਾ ਖੁਸ਼ ਆ। ਇਸ ਦਾ ਇਹ ਹਾਲ ਕਿਵੇਂ ਹੋਇਆ, ਮੈਂ ਤੁਹਾਨੂੰ ਦੱਸਦਾ। ਬਾਈ ਵੇਟਰ ਸੀਗਾ। 2021 ਦੇ ਵਿੱਚ ਬਾਈ ਹੋਰੀ ਕਿਸੇ ਵਿਆਹ ਤੇ ਜਾ ਰਹੇ ਸੀਗੇ ਟੈਂਟ ਦਾ ਸਮਾਨ ਲੈ ਕੇ ਟਰੱਕ ਦੇ ਵਿੱਚ। ਉਸ ਟਰੱਕ ਦਾ ਅੱਗੇ ਜਾ ਕੇ ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੁੰਦਾ, ਜਿਸ ਐਕਸੀਡੈਂਟ ਨੇ ਬਾਈ ਦੀ ਜ਼ਿੰਦਗੀ ਨੂੰ ਇਸ ਮੋੜ ਤੇ ਲੈ ਆਂਦਾ। ਬਾਈ ਦੀ ਜੇ ਫੈਮਿਲੀ ਦੀ ਗੱਲ ਕਰੀਏ, ਚਾਰ ਭਰਾ ਸੀਗੇ। ਚਾਰ ਭਰਾਵਾਂ ਚੋਂ ਤਿੰਨ ਭਰਾ ਪਹਿਲਾਂ ਚੱਲ ਵਸੇ। ਪਿਛਲੇ ਸਾਲ ਬਾਈ ਦੇ ਪਿਓ ਦੀ ਵੀ ਡੈਥ ਹੋ ਗਈ। ਇਸ ਕਰਕੇ ਬਾਈ ਤੇ ਬਾਈ ਦੀ ਮਾਤਾ ਜੀ ਘਰ ਦੇ ਵਿੱਚ ਇਕੱਲੇ ਰਹਿ ਚੁੱਕੇ ਸੀ। ਕੁਦਰਤ ਦੀ ਐਸੀ ਮਾਰ ਪਈ ਕਿ ਜਿਹੜੇ ਘਰ ਦੇ ਵਿੱਚ ਇਹ ਮੁੰਡਾ ਰਹਿੰਦਾ ਸੀਗਾ, ਇੱਕੋ ਕਮਰਾ ਸੀਗਾ, ਉਹ ਵੀ ਮੀਂਹ ਦੇ ਕਾਰਨ ਡਿੱਗ ਪਿਆ। ਜਿਸ ਤੋਂ ਬਾਅਦ ਕਿਸੇ NRI ਵੀਰ ਦੀ ਜ਼ਮੀਰ ਜਾਗੀ, ਉਹਨੇ ਬਾਈ ਨੂੰ ਨਵਾਂ ਘਰ ਪਵਾ ਕੇ ਦਿੱਤਾ। ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਬਾਈ ਦੀ ਪ੍ਰੋਬਲਮ ਦੀ ਗੱਲ ਕਰੀਏ, ਬਾਈ ਸਪਾਈਨਲ ਕੋਰਡ ਦੇ ਵਿੱਚ ਸੱਟ ਲੱਗੀ ਹੋਈ ਆ, ਜਿਸ ਕਾਰਨ ਮੂੰਹ ਤੋਂ ਥੱਲੇ ਵਾਲੇ ਹਿੱਸੇ ਨੇ ਸਾਰੇ ਨੇ ਕੰਮ ਕਰਨਾ ਬੰਦ ਕਰ ਦਿੱਤਾ। ਡਾਕਟਰ ਨੇ ਪਰਿਵਾਰ ਨੂੰ ਦੱਸਿਆ ਵੀ ਇਸ ਮੁੰਡੇ ਨੂੰ ਠੀਕ ਹੋਣ ਦੇ ਵਿੱਚ ਘੱਟੋ ਘੱਟ 6-7 ਸਾਲ ਹਜੇ ਹੋਰ ਲੱਗ ਜਾਣੇ ਆ ਤੇ ਖਰਚਾ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਮੋਟਾ ਆਊਗਾ। ਹੁਣ ਵੀ ਜਦੋਂ ਬਾਈ ਹਸਪਤਾਲ ਦੇ ਵਿੱਚ ਜਾਂਦਾ ਤਾਂ 7000 ਰੁਪਈਆ ਇੱਕ ਚੱਕਰ ਦਾ ਲੱਗਦਾ। ਬਾਈ ਦੇ ਕੋਲ ਤਾਂ ਬਿਲਕੁਲ ਵੀ ਹੁਣ ਪੈਸੇ ਹੈ ਨਹੀਂਗੇ ਲਾਉਣ ਨੂੰ। ਬਾਈ ਹੁਣ ਤੁਹਾਡੇ ਵਰਗੇ ਦਾਨੀ ਸੱਜਣਾ ਨੇ ਬਾਂਹ ਫੜਨੀ ਹੈ, ਇਸ ਕਰਕੇ ਆਪਣੇ ਚੈਨਲ ਜਰੀਏ ਆਪਾਂ ਤੁਹਾਨੂੰ ਜਾਗਰੂਕ ਕਰਨਾ ਸੀਗਾ। ਬਾਕੀ ਜਿਹੜੀ ਜ਼ਮੀਨ ਤੇ ਬਾਈ ਦਾ ਹੁਣ ਇਸ ਟਾਈਮ ਘਰ ਆ, ਇਹ ਵੀ ਕਲੋਨੀਆਂ ਦੇ ਵਿੱਚ ਬਾਈ ਰਹਿੰਦਾ। ਇਹ ਵੀ ਜ਼ਮੀਨ ਬਾਈ ਦੀ ਆਪਦੀ ਨਹੀਂ ਹੈਗੀ। ਹੁਣ ਮੈਂ ਥੋੜੀ ਬਹੁਤੀ ਗੱਲ ਤੁਹਾਨੂੰ ਬਾਈ ਦੇ ਨਾਲ ਕਰਵਾਉਣਾ, ਆਜੋ। ਸਤਿ ਸ਼੍ਰੀ ਅਕਾਲ ਦੋਸਤੋ। ਸੋ ਤੁਹਾਨੂੰ ਮੈਂ ਬਾਈ ਦੀ ਸਿਚੁਏਸ਼ਨ ਸਾਰੀ ਮੈਂ ਦੱਸ ਚੁੱਕਿਆ ਵੀ ਕੀ ਬਾਈ ਦੀ ਸਿਚੁਏਸ਼ਨ ਸੀਗੀ ਤੇ ਬਾਕੀ ਬਾਈ ਦੇ ਮੂੰਹੋਂ ਵੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਪਹਿਲਾਂ ਤਾਂ ਬਾਈ ਸ਼ੁਰੂ ਤੋਂ ਦੱਸ ਦਿਓ ਵੀ ਪ੍ਰੋਬਲਮ ਕਿਵੇਂ ਆਈ ਤੁਹਾਨੂੰ ਇਹ, ਵੀ ਕੀ ਕਰ ਰਹੇ ਸੀ ਜਦੋਂ ਤੁਹਾਡਾ ਐਕਸੀਡੈਂਟ ਹੋਇਆ?
ਮੈਂ ਬਈ ਵੇਟਰ ਦਾ ਕੰਮ ਕਰਦਾ ਸੀਗਾ।
ਠੀਕ ਆ।
ਸਿੱਪੀ ਗਿੱਲ ਗਾਇਕ ਦੀ ਰਿਸ਼ਤੇਦਾਰੀ 'ਚ ਵਿਆਹ ਸੀ, ਉੱਥੇ ਜਾਂਦੇ ਸੀ ਭਾਂਡੇ ਵਿਆਹ ਵਾਲੇ ਲੈ ਕੇ।
ਓਕੇ। ਠੀਕ ਹੈ ਜੀ।
ਅਤੇ ਉਹ ਜਾਂਦੇ ਜਾਂਦੇ ਰਾਤ ਨੂੰ ਟਰੱਕ ਦਾ ਐਕਸੀਡੈਂਟ ਹੋ ਗਿਆ।
ਜੀ।
ਉਹ ਜਾਂਦੇ ਜਾਂਦੇ ਨਾ ਐਕਸੀਡੈਂਟ ਤੋਂ ਬਾਅਦ ਆਹ ਮੇਰੇ ਮਣਕਿਆਂ 'ਤੇ ਸੱਟ ਵੱਜ ਗਈ, ਗਰਦਨ ਦੇ।
ਓਕੇ।
ਉਹ ਗਰਦਨ 'ਤੇ ਸੱਟ ਵੱਜਣ ਕਰਕੇ ਸਾਰਾ ਸਰੀਰ ਛਾਤੀ ਤੋਂ ਥੱਲੇ ਕੰਮ ਨਹੀਂ ਕਰਦਾ।
ਅੱਛਾ, ਉਹ ਓਨੇ ਕੁ ਥਾਂ ਤੇ ਸੱਟ ਵੱਜਣ ਕਾਰਨ ਹੈ।
ਹਾਂ, ਉਹ ਵਿੱਚੋਂ ਕੋਈ ਵੀਰੇ ਸਪਾਈਨਲ ਕੋਰਡ ਇੰਜਰੀ ਹੋਈ ਵੀ ਹੈ ਮੇਰੀ।
ਠੀਕ। ਸਪਾਈਨਲ ਕੋਰਡ ਇੰਜਰੀ ਹੋਈ ਵੀ ਆ ਮਿੱਤਰੋ, ਤੁਸੀਂ ਦੇਖ ਸਕਦੇ ਹੋ। ਅੱਜ ਤਾਂ ਬਾਈ ਦੇ ਹਾਲਾਤ ਦੇਖੋ, ਮੈਂ ਪੁਰਾਣੀਆਂ ਵੀਡੀਓ ਵਿੱਚ ਲਾਉਂਗਾ ਕਿ ਬਾਈ ਦੀ ਉਦੋਂ ਮੰਨ ਕੇ ਚਲੋ ਬਾਈ ਕਿਹੋ ਜਿਹਾ ਸੀ ਤੇ ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ।
ਪੰਜਵੇਂ।
ਤੇ ਵੀਰੇ ਘਰੇ ਹੁਣ ਕੌਣ ਕੌਣ ਆ ਤੁਹਾਡੇ ਇਸ ਟਾਈਮ?
ਇਸ ਵਕਤ ਘਰੇ ਬਈ ਮੈਂ ਅਤੇ ਮੇਰੀ ਮੰਮੀ ਆ। ਪਹਿਲਾਂ ਚਾਰ ਭਾਈ ਸੀ ਅਸੀਂ, ਉਹਨਾਂ 'ਚੋਂ ਤਿੰਨ ਦੀ ਡੈਥ ਹੋ ਗਈ।
ਓਕੇ। ਅੱਛਾ।
ਕੰਮ ਕਰਦੇ ਸੀ ਉਹ।
ਓਏ ਹੋਏ।
ਪਿਛਲੇ ਸਾਲ ਸੱਟ ਵੱਜੀ ਤੋਂ ਬਾਅਦ ਮੇਰੇ ਡੈਡੀ ਦੀ ਵੀ ਡੈਥ ਹੋ ਗਈ।
ਹੂੰ। ਜੀ। ਅੱਛਾ।
ਮੀਂਹ ਪੈਂਦੇ ਸੀ ਉਦੋਂ ਆਹ ਘਰ ਡਿੱਗ ਗਿਆ ਸੀਗਾ ਸਾਡਾ ਜਮੀ।
ਜੀ।
ਆਹ ਵੀ ਭੈਣਾਂ ਭਾਈਆਂ ਨੇ ਕਰਾ ਕੇ ਦਿੱਤਾ। ਹੁਣ ਬਈ ਆਹ ਹੱਥ ਨਹੀਂ ਕੰਮ ਕਰਦੇ।
ਹੱਥ ਖੁੱਲਦੇ ਨਹੀਂ ਬਾਈ ਇਦਾਂ?
ਨਹੀਂ ਯਾਰ, ਟੁੱਟਿਆ ਹੋਇਆ ਤਾਂ ਹੱਥ ਆ ਤਾਂ ਖੱਬਾ ਤਾਂ ਆਹ ਜੁੜਿਆ ਹੋਇਆ।
ਅੱਛਾ।
ਇਹਨਾਂ ਦਾ ਆਪਰੇਸ਼ਨ ਡਾਕਟਰਾਂ ਨੇ ਦੱਸਿਆ, ਕਹਿੰਦੇ ਵੀ ਆਪਰੇਸ਼ਨ ਹੋਊਗਾ ਫੇਰ ਠੀਕ ਹੋਊ।
ਅੱਛਾ, ਹੱਥਾਂ ਦਾ ਆਪਰੇਸ਼ਨ ਹੋਊਗਾ।
ਹਾਂ ਜੀ।
ਤੁਸੀਂ ਇਹ ਹਿਸਾਬ ਲਾ ਲਓ ਵੀ ਬਾਈ ਦਾ ਜਿਹੜਾ ਆ ਗਲ ਤੋਂ ਉੱਪਰ ਉੱਪਰ ਵਾਲਾ ਹਿੱਸਾ ਇਕੱਲਾ ਹੀ ਕੰਮ ਕਰਦਾ ਕਹਿ ਸਕਦਾ ਨਾ ਬਾਈ, ਬਾਕੀ ਥੱਲੜਾ ਜਿੰਨਾ ਵੀ ਸਰੀਰ ਆ ਸਾਰਾ ਇੱਕ ਹਿਸਾਬ ਦਾ ਖੜਾ ਹੀ ਕਹਿ ਸਕਦੇ ਆ ਆਪਾਂ।
ਹਾਂ।
ਕੋਈ ਇਹਨਾਂ ਦੇ ਵਿੱਚੋਂ ਕੋਈ ਪੈਰਾਂ ਤੋਂ ਲੈ ਕੇ ਗਲ ਤੱਕ ਕੋਈ ਚੀਜ਼ ਕੰਮ ਨਹੀਂ ਕਰਦੀ, ਇਕੱਲਾ ਮੂੰਹ ਹੀ ਆ ਬਸ, ਬਾਈ ਬੋਲ ਹੀ ਸਕਦਾ ਇਕੱਲਾ, ਕਹਿ ਸਕਦਾ, ਦੇਖ ਸਕਦਾ, ਸੁਣ ਸਕਦਾ ਨਾ ਬਾਈ, ਬਾਕੀ ਸਰੀਰ ਦਾ ਕੋਈ ਕੰਮ ਨਹੀਂ ਕਰ ਸਕਦਾ। ਤੇ ਬਾਈ ਹੁਣ ਜਿਵੇਂ ਕੋਈ ਵਾਸ਼ਰੂਮ ਵੂਸ਼ਰੂਮ ਵਗੈਰਾ ਕਰਨਾ ਉਹ ਕਿੱਦਾਂ?
ਆਹ ਬਈ ਪੈਪ ਲੱਗੀ ਹੋਈ ਆ।
ਠੀਕ ਆ, ਆਹ ਪੈਪ ਲੱਗੀ ਹੋਈ ਆ। ਅੱਛਾ, ਇਹ ਮੰਜੇ ਤੇ ਪਿਆ ਰਹਿਣਾ ਸਾਰਾ ਕੁਝ।
ਹਾਂ ਪੈਪ।
ਤੇ ਖਾਣ ਪੀਣ ਦਾ ਬਾਈ ਕਿਵੇਂ ਹੁੰਦਾ ਸਿਸਟਮ?
ਹਾਂ ਬਈ। ਖਾਣ ਪੀਣ ਦਾ ਬਈ ਮਾਤਾ ਖਵਾਉਂਦੀ ਆ ਮੇਰੀ।
ਓਕੇ, ਤੇ ਖਾਣਾ ਪੀਣਾ ਸਹੀ ਹੋ ਜਾਂਦਾ ਸਾਰਾ?
ਖਾਣਾ ਪੀਣਾ ਬਈ ਹੋ ਜਾਂਦਾ, ਕਈ ਵਾਰੀ ਨਹੀਂ ਇੰਨਾ ਸਰੀਰ ਝੱਲਦਾ, ਫਿਰ ਬਿਮਾਰ ਹੋ ਜਾਂਦਾ।
ਓਕੇ। ਓਕੇ, ਲਓ ਮਿੱਤਰੋ, ਕਿੰਨੀ ਉਮਰ ਹੋਊ ਬਾਈ ਤੇਰੀ ਇਸ ਟਾਈਮ?
ਮੇਰੇ ਬਈ 23 ਸਾਲ ਦੀ ਹੋ ਗਈ।
23 ਸਾਲ ਆ ਯਾਰ, 23 ਸਾਲ ਦੀ ਉਮਰ ਆਪਾਂ ਕਹਿ ਲਈਏ ਯਾਰ ਪੂਰੀ ਕੰਮ ਕਰਨ ਵਾਲੀ ਉਮਰ ਹੁੰਦੀ ਆ। ਤੁਸੀਂ ਹਿਸਾਬ ਲਾ ਸਕਦੇ ਹੋ ਯਾਰ ਕੀ ਬੀਤ ਰਹੀ ਹੋਊਗੀ ਇਸ ਟਾਈਮ ਪਰਿਵਾਰ ਤੇ ਨਾ, ਕਿਉਂਕਿ ਕਿੰਨਾ ਟਾਈਮ ਹੋ ਗਿਆ ਵੀ ਐਕਸੀਡੈਂਟ ਹੋਏ ਨੂੰ?
ਮੈਨੂੰ ਬਈ ਤੀਜਾ ਸਾਲ ਆ।
ਤੀਜਾ ਸਾਲ ਐਕਸੀਡੈਂਟ ਹੋਏ ਨੂੰ ਹੋ ਗਿਆ ਜੀ। ਤੇ ਪਿੰਡ ਬਾਈ ਮਾੜਾ ਜਿਹਾ ਬੋਲ ਦਿਓ।
ਪਿੰਡ ਬਈ ਤਾਜੋਕੇ ਆ, ਜ਼ਿਲ੍ਹਾ ਬਰਨਾਲਾ ਆਪਣਾ।
ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ। ਯਾਰ ਆਪਾਂ ਇਹ ਨਹੀਂ ਕਹਿੰਦੇ ਵੀ ਹੈਲਪ ਕਰੋ ਹਨਾ, ਕਈ ਹੁਣ ਮੇਰੇ ਵਰਗੇ ਹੁੰਦੇ ਆ ਹੈਲਪ ਨਹੀਂ ਕਰ ਸਕਦੇ, ਜਾਂ ਕਈਆਂ ਦੇ ਕੋਲ ਵੀ ਆਪਦਾ ਹੀ ਮਸਾਂ ਸਰਦਾ ਹੁੰਦਾ। ਉਹ ਇਹ ਵੀਡੀਓ ਨੂੰ ਇੰਨਾ ਕਰਿਓ, ਜੇ ਹੈਲਪ ਨਹੀਂ ਕਰ ਸਕਦੇ ਨਾ, ਅੱਗੇ ਇਹੋ ਜਿਹੇ ਇੱਕ ਆਪਣੇ ਟੱਚ ਦੇ ਵਿੱਚ ਬੰਦੇ ਹੁੰਦੇ ਆ ਵੀ ਜਿਹੜੇ ਘਰੋਂ ਚੰਗੇ ਹੁੰਦੇ ਆ ਜਾਂ ਹੈਲਪ ਕਰ ਸਕਦੇ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਜਾਂ NRI ਹੁੰਦੇ ਜਿਹੜੇ ਬਾਈ ਆਪਣੇ NRI ਵੀਰਾਂ ਤੱਕ ਇਹ ਵੀਡੀਓ ਬਹੁਤ ਜ਼ਰੂਰ ਪਹੁੰਚਾ ਦਿਓ। ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਜਿਹੜਾ ਬਾਈ ਦਾ ਘਰ ਤੁਸੀਂ ਦੇਖ ਸਕਦੇ ਹੋ ਹੁਣ ਇਸ ਟਾਈਮ, ਜੇ ਪੁਰਾਣੇ ਘਰ ਦੀ ਮੈਂ ਵੀਡੀਓ ਲਾਵਾਂ ਤੁਸੀਂ ਉਹ ਵੀ ਦੇਖੋਗੇ ਵੀ ਬਾਈ ਦਾ ਪੁਰਾਣਾ ਘਰ ਮੀਂਹ ਪੈਣ ਕਾਰਨ ਉਹ ਵੀ ਢਹਿ ਗਿਆ ਸੀ ਨਾ ਬਾਈ, ਉਹ ਵੀ ਇੱਕ ਕਮਰਾ ਹੀ ਸੀਗਾ ਬਾਈ ਦਾ।
ਹਾਂ ਬਈ।
ਪਹਿਲਾਂ ਤਾਂ ਬਾਈ ਉਹ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਈ ਦਾ ਘਰ ਪਵਾ ਕੇ ਦਿੱਤਾ ਨਾ ਬਾਈ।
ਬਹੁਤ ਬਈ ਮਾਣ ਧੰਨਵਾਦ।
ਤੇ ਕਿਹਨਾਂ ਨੇ ਪਵਾ ਕੇ ਦਿੱਤਾ ਵੀਰੇ ਇਹ?
ਇਹ ਬਈ ਬਾਹਰੋਂ ਭੈਣਾਂ ਭਾਈਆਂ ਨੇ ਪਵਾ ਕੇ ਦਿੱਤਾ, ਇੱਕ ਉਹ ਬਾਈ ਜਸਵੀਰ ਸਿੰਘ ਪੱਤਰਕਾਰ ਆ ਮੁਕਤਸਰ ਤੋਂ, ਉਹਨਾਂ ਨੇ।
ਓਕੇ, ਮੁਕਤਸਰ ਤੋਂ ਬਾਈ ਜਸਵੀਰ ਸਿੰਘ ਆ, ਉਹਨਾਂ ਦੇ ਮਾਧਿਅਮ ਰਾਹੀਂ ਜਿਹੜੇ ਕਿ ਇਹਨਾਂ ਦੇ ਬਾਈਆਂ ਨੇ ਗੱਲਬਾਤ ਕਰਾਈ ਉਹਨਾਂ ਨੇ NRIਆਂ ਨਾਲ ਕਿਸੇ ਨੇ, ਤੇ ਉਹਨਾਂ ਨੇ ਹੈਲਪ ਕੀਤੀ ਆ ਤੇ ਘਰ ਪਵਾ ਕੇ ਦਿੱਤਾ। ਇਹ ਬਹੁਤ ਬਹੁਤ ਧੰਨਵਾਦ, ਕਿਉਂਕਿ ਘਰ ਦਾ ਬਹੁਤ ਜ਼ਿਆਦਾ ਲੋੜ ਸੀਗੀ ਬਾਈ ਨੂੰ, ਕਿਉਂਕਿ ਇੱਕ ਤਾਂ ਰਹਿਣ ਨੂੰ ਥਾਂ ਹੈ ਨਹੀਂ ਸੀਗੀ। ਤੇ ਬਾਕੀ ਹੁਣ ਆਹ ਬਈ ਕੀ ਕੀ ਰਹਿੰਦਾ ਇਲਾਜ ਕਰਨ ਵਾਲਾ, ਕੀ ਕੀ ਰਹਿੰਦਾ?
ਇਲਾਜ ਤਾਂ ਵੀਰ ਜੀ ਮੇਰਾ ਸਾਰਾ ਹੀ ਪਿਆ, ਇਲਾਜ ਪੱਖੋਂ ਤਾਂ ਮੈਂ ਬਣ ਜਾਂਗਾ ਜੀ।
ਇਲਾਜ ਅਜੇ ਹੋਇਆ ਨਹੀਂ ਸਾਰਾ ਹੈ?
ਹੋਇਆ ਨਹੀਂ।
ਕੁਛ ਮਾੜਾ ਮੋਟਾ ਹੋਇਆ ਕੁਛ?
ਪਹਿਲਾਂ ਜੀ ਇਕੱਲਾ ਆਪਰੇਸ਼ਨ ਹੋਇਆ ਵਾ ਇੱਥੋਂ ਮਣਕਿਆਂ ਦਾ।
ਓਕੇ, ਤੇ ਹੁਣ ਡਾਕਟਰ ਕੋਲ ਵੀ ਹਸਪਤਾਲ ਕਿੰਨੇ ਟਾਈਮ ਬਾਅਦ ਜਾਣਾ ਪੈਂਦਾ?
ਹਫ਼ਤੇ 'ਚ ਜੀ।
ਹਫ਼ਤੇ ਬਾਅਦ ਕਿੰਨਾ ਖਰਚਾ ਆ ਜਾਂਦਾ ਬਾਈ?
ਹਫ਼ਤੇ 'ਚ ਸਾਡਾ 7000 ਰੁਪਇਆ ਲੱਗਦਾ ਜੀ ਇੱਕ ਹਫ਼ਤੇ ਦਾ।
ਯਾਰ 7000 ਰੁਪਈਆ ਬਾਈ ਇੱਕ ਹਫ਼ਤੇ ਦਾ ਖਰਚਾ ਆ ਜਾਂਦਾ, ਤਾਂ ਤੁਸੀਂ ਹਿਸਾਬ ਲਾ ਲਓ ਵੀ 7000 ਰੁਪਈਆ ਕਿੰਨਾ ਹੁੰਦਾ ਨਾ, 7000 ਰੁਪਈਆ ਬਹੁਤ ਜ਼ਿਆਦਾ ਹੋ ਜਾਂਦਾ। ਤੇ ਇੱਕ ਤਾਂ ਕਮਾਉਣ ਵਾਲਾ ਕੋਈ ਹੈ ਨਹੀਂ ਗਾ ਨਾ, ਤੇ ਕਮਾਉਣ ਵਾਲਾ ਇਕੱਲਾ ਬਾਈ ਸੀਗਾ, ਉਹ ਵੀ ਬਾਈ ਦੇ ਦੇਖ ਸਕਦੇ ਹੋ ਨਾ ਰੱਬ ਨੇ ਕਿੰਨੀ ਮਾੜੀ ਕੀਤੀ ਹੈ, ਜਮਾਂ ਸਰੀਰ ਹੀ ਖੜ ਗਿਆ ਬਾਈ ਦਾ। ਤੇ ਹੁਣ ਤੱਕ ਘਰੇ ਕਮਾਉਣ ਵਾਲਾ ਕੋਈ ਵੀ ਹੈ ਨਹੀਂਗਾ। ਹੁਣ ਤੁਹਾਡੇ ਸਿਰ ਤੇ ਹੈ, ਆਕਾਸ਼ ਦੇ ਸਿਰ ਤੇ ਬਾਈ ਬੈਠਾ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਹੁਣ ਜੇ ਤੁਸੀਂ ਹੈਲਪ ਕਰੋਗੇ ਤਾਂ ਹਨਾ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ ਹਨਾ। ਤੇ ਬਾਕੀ ਬਾਈ ਦਾ ਬਾਈ ਡਾਕਟਰ ਨੇ ਵੀ ਸੈੱਟ ਹੋ ਜਾਊਗਾ ਸਾਰਾ?
ਹਾਂ ਬਈ, ਹੋ ਜਾਣਾ, ਟਾਈਮ ਲੱਗੂਗਾ।
ਟਾਈਮ ਲੱਗੂਗਾ।
ਹਾਂ।
ਤੇ ਇੱਕ ਟਾਈਮ ਲੱਗੂਗਾ ਤੇ ਪੈਸਾ ਲੱਗੂਗਾ ਨਾ ਬਾਈ।
ਹਾਂ, ਵੀ ਇਹਨੂੰ ਲਗਾਤਾਰ ਇਲਾਜ ਚੱਲੂਗਾ, ਵੀ ਇਹਦੇ 'ਚ ਉਹ ਨਹੀਂ ਹੋ ਸਕਦਾ ਵੀ ਆਪਾਂ ਜੇ ਕਹਿ ਦਈਏ ਰੁਕ ਗਿਆ ਵੀ ਫੇਰ ਨਹੀਂ, ਵੀ ਲਗਾਤਾਰ ਹੀ ਚੱਲੇ ਫੇਰ ਠੀਕ ਹੋਊ।
ਲਗਾਤਾਰ ਇਲਾਜ ਚੱਲਣਾ ਚਾਹੀਦਾ ਹਨਾ।
ਹਾਂ ਜੀ।
ਤੇ ਇਹ ਇਲਾਜ ਬਈ ਹੁਣ ਤੁਸੀਂ ਚਲਾਉਣਾ ਹਨਾ, ਆਪਾਂ ਊਂ ਵੀ ਪੈਸੇ ਖਰਚ ਹੀ ਦਿੰਦੇ ਆ, ਜੇ ਆਪਾਂ ਥੋੜੇ ਥੋੜੇ ਜੋੜ ਕੇ ਬਾਈ ਦਾ ਇਲਾਜ ਕਰਵਾ ਲਈਏ ਤਾਂ ਆਪਣੇ ਤੋਂ ਰੱਬ ਬਹੁਤ ਖੁਸ਼ ਹੋਊਗਾ ਨਾ। ਤੇ ਹੁਣ ਸ਼ੇਅਰ ਕਰ ਦਿਓ, ਜਿਹੜਾ ਬੰਦਾ ਪੈਸੇ ਮੰਨ ਕੇ ਚਲੋ ਦਾਨ ਨਹੀਂ ਕਰ ਸਕਦਾ, ਬਾਈ ਨੂੰ ਪੈਸੇ ਨਹੀਂ ਦੇ ਸਕਦਾ, ਉਹ ਬੰਦਾ ਇਸ ਸ਼ੇਅਰ ਜ਼ਰੂਰ ਕਰ ਦਿਓ। ਬਾਈ, ਕੋਈ ਨੰਬਰ ਵਗੈਰਾ ਹੋਊਗਾ ਗੂਗਲ ਪੇ ਦਾ?
ਹਾਂ, ਹੈਗਾ ਬਈ।
ਬੋਲ ਦਿਓ ਬਾਈ ਮਾੜਾ ਜਿਹਾ।
99966 79740।
ਜੀ। ਓਕੇ, ਤੇ ਅਕਾਊਂਟ ਨੰਬਰ 'ਚ ਵੀ ਚੱਲਦਾ ਸਾਰਾ ਸਿਸਟਮ ਬਾਈ?
ਹਾਂ ਹਾਂ ਬਈ।
ਚਲੋ ਮੈਂ ਅਕਾਊਂਟ ਨੰਬਰ ਬਾਈ ਦੇ ਸਾਰੇ ਉੱਤੇ ਪਾ ਦੂੰਗਾ ਬਾਈ। ਤੇ ਹੁਣ ਹੈਲਪ ਜ਼ਰੂਰ ਕਰਿਓ, ਹੱਥ ਬੰਨ੍ਹ ਕੇ ਬੇਨਤੀ ਆ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਸੋ ਧੰਨਵਾਦ, ਮਿਹਰਬਾਨੀ।